ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਦੀ ਜਿਹੜੀ ਤਬੀਅਤ ਹੈ, ਉਹ ਠੀਕ ਨਹੀਂ ਹੈ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਪਈ ਹੈ ਜੇਲ੍ਹ ਦੇ ਵਿੱਚ। ਇਹਦੀ ਵਜ੍ਹਾ ਕੀ ਹੈ? ਜੇਲ੍ਹ ਦੇ ਵਿੱਚ ਜਿਹੜੇ ਉਹਦੇ ਨਾਲ ਬੰਦੇ ਮੌਜੂਦ ਨੇ, ਜਿਹੜੇ ਬਹੁਤ ਵੱਡੇ, ਜਿਨ੍ਹਾਂ ਨੇ ਕ੍ਰਾਈਮਸ ਕੀਤੇ ਦੇ ਨੇ, ਮਰਡਰ ਦੇ ਚਾਰਜਿਸ ਨੇ ਉਹਨਾਂ ਤੇ, ਉਹਨਾਂ ਦੇ ਨਾਲ ਜਦੋਂ ਉਹ ਰਹਿੰਦਾ ਪਿਆ ਤੇ ਉਹਨਾਂ ਨੂੰ ਵੇਖ ਕੇ ਉਹਨੂੰ ਡਿਪਰੈਸ਼ਨ ਹੋ ਗਿਆ ਤੇ ਕਾਫੀ ਵਾਹਵਾ ਬੜੀ ਜਿਹੜੀ ਉਹਦੀ ਤਬੀਅਤ ਖਰਾਬ ਹੈ। ਨਾਲ ਹੀ ਇੱਥੇ ਗੱਲ ਕਰਾਂਗੇ, punjabi ਗੁਲੂਕਾਰ ਕੋਲੋਂ ਅਫਿਊਨ ਜਿਹੜੀ ਹੈ ਉਹ ਫੜੀ ਗਈ ਹੈ, ਠੀਕ ਹੈ, ਡਰੱਗਸ ਫੜੀਆਂ ਗਈਆਂ ਨੇ। ਇੱਥੇ ਕੀ ਪੂਰੀ ਦੀ ਪੂਰੀ ਅਪਡੇਟ ਹੈ, ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਲੈ ਕੇ ਇੱਕ ਜੇਲ੍ਹ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਗਈ ਹੈ, ਔਰ ਦੂਜੇ ਪਾਸੇ punjabi ਸਿੰਗਰ 36 ਕਿਲੋ ਅਫੀਮ ਸਮੇਤ ਯਾਨੀ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦੇ ਅੰਦਰ ਬਹੁਤ ਸਾਰੇ ਲੀਡਰ ਔਰ ਬਹੁਤ ਸਾਰੇ ਪਹਿਲਾਂ ਦੇਖਦੇ ਸੀ ਕਿ ਤਸਕਰ ਫੜੇ ਜਾ ਰਹੇ ਨੇ, ਹੁਣ ਤਾਂ ਉਹਨਾਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਜਿਹੜੇ ਕਿ punjabi ਸਿੰਗਰ ਉਹ ਵੀ ਫੜੇ ਜਾ ਰਹੇ ਨੇ। ਪਰ ਮੈਂ ਤੁਹਾਨੂੰ ਦੋਵੇਂ ਖਬਰਾਂ ਸੁਣਾਉਣ ਤੋਂ ਪਹਿਲਾਂ ਇੱਕ ਅਪੀਲ ਕਰਨੀ ਚਾਹੂੰਗਾ ਕਿ Bikram Singh Majithia ਦੇ ਸਮਰਥਕ ਹੋਣ, ਚਾਹੇ ਹੋਣ ਕਿਸੇ punjabi ਸਿੰਗਰ ਦੇ ਫੈਨ, ਇਹ ਜਿਹੜੀ ਵੀਡੀਓ ਆ ਬੜੀ ਹੀ ਧਮਾਕੇਦਾਰ ਆ, ਕੱਲੇ ਕੱਲੇ punjabi ਤੱਕ ਇਸ ਨੂੰ ਸ਼ੇਅਰ ਕਰਨਾ ਹੈ, ਕਿਉਂਕਿ ਇੱਕ ਪਾਸੇ Bikram Singh Majithia ਦਾ ਦਾਅਵਾ ਸੀ ਕਿ ਭਾਈ ਮੇਰੀ ਬੈਰਕ ਬਦਲ ਦਿੱਤੀ ਜਾਵੇ, ਮੈਨੂੰ ਇਹਨਾਂ ਕੈਦੀਆਂ ਤੋਂ ਖਤਰਾ ਹੈ। ਦਰਅਸਲ ਦੇ ਵਿੱਚ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ ਔਰ ਉਸ ਕੈਦੀਆਂ ਦੇ ਨਾਲ ਹੀ ਰਿਲੇਟਡ ਹੈ ਸਾਰਾ ਕੁਝ। ਔਰ ਦੂਜੇ ਪਾਸੇ ਜਿਹੜੇ punjabi ਸਿੰਗਰ ਫੜੇ ਗਏ ਨੇ ਪੰਜਾਬ ਦੇ ਅੰਦਰ, ਇਹਨਾਂ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ ਕਿ punjabi ਸਿੰਗਰਾਂ ਦਾ ਵੀ ਦੇਖੋ ਹੁਣ ਵਿੱਚ ਨਾਮ ਆਉਣ ਲੱਗ ਗਿਆ। ਪਹਿਲੇ ਤਾਂ ਕਹਿੰਦੇ ਜੀ ਬਹੁਤ ਵੱਡੇ ਵੱਡੇ ਮਗਰਮੱਛ ਯਾਨੀ ਮਜੀਠੀਏ ਵਰਗੇ ਲੀਡਰ, ਔਰ ਦੂਜੇ ਪਾਸੇ ਹੁਣ ਜਿਹੜੇ ਕਲਾਕਾਰ ਨੇ ਇਹਨਾਂ ਦਾ ਵੀ ਕਈ ਵਾਰ ਇਹਨਾਂ ਲੋਕਾਂ ਦੇ ਨਾਲ ਨਾਮ ਜੁੜਦਾ ਸੀ। ਪਰ ਅੱਜ ਤੁਹਾਨੂੰ ਦੋਵੇਂ ਖਬਰਾਂ ਦਿਖਾਵਾਂਗੇ ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। Bikram Singh Majithia, ਜਿਨ੍ਹਾਂ ਦੇ ਵਕੀਲ ਔਰ ਇਹਨਾਂ ਦੇ ਘਰ ਵਾਲੇ ਖੁਦ Bikram Singh Majithia ਨੇ ਵੀ ਕਿਹਾ, ਕਹਿੰਦਾ ਜੀ ਮੇਰੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ ਔਰ ਤੀਜਾ ਨੰਬਰ ਜਿਹੜੀ ਪੰਜਾਬ ਦੀ ਸਰਕਾਰ, ਕਿਉਂਕਿ ਹਾਈ ਕੋਰਟ ਦੇ ਅੰਦਰ ਉਹਨਾਂ ਨੇ ਪਟੀਸ਼ਨ ਪਾ ਦਿੱਤੀ ਸੀ, ਕਹਿੰਦੇ ਜੀ ਸਾਡੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਉਹਦੇ ਨਾਲ ਦੋ ਜਿਹੜੇ ਖੁੰਖਾਰ ਕੈਦੀ ਬੰਦ ਨੇ, ਉਹ ਕਹਿੰਦੇ ਜੀ ਉਹਨਾਂ ਤੋਂ ਸਾਨੂੰ ਬਹੁਤ ਵੱਡਾ ਖਤਰਾ ਹੈ, Bikram Singh Majithia ਦੀ ਜਾਨ ਲੈ ਸਕਦੇ ਨੇ, ਕਿਉਂਕਿ ਇਹ ਸਾਰੇ ਲੋਕ ਜਾਣ ਗਏ ਨੇ ਚੰਗੀ ਤਰ੍ਹਾਂ ਕਿ ਭਾਈ ਜਿਹੜੇ ਉਹ ਕੈਦੀ ਨੇ, ਦਰਅਸਲ ਦੇ ਵਿੱਚ ਉਹਨਾਂ ਕੈਦੀਆਂ ਨੂੰ ਮੌਤ ਦੀ ਸਜ਼ਾ ਹੋਈ ਹੈ। ਪਰ ਅੱਜ ਜਿਹੜੀ ਖਬਰ ਬਿਕਰਮ ਮਜੀਠੀਆ ਦੀ ਸਿਹਤ ਖਰਾਬ ਕਿਵੇਂ ਹੁੰਦੀ ਹੈ, ਉਹ ਇਹਨਾਂ ਕੈਦੀਆਂ ਦੀ ਵਜ੍ਹਾ ਦੇ ਨਾਲ ਹੁੰਦੀ ਹੈ। ਪਹਿਲਾ ਜਿਹੜਾ ਕਿ punjabi ਸਿੰਗਰ ਫੜਿਆ ਗਿਆ ਪੰਜਾਬ ਦੇ ਅੰਦਰ, ਯਾਨੀ ਇੱਕ ਐਸਾ ਸਿੰਗਰ 36 ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਦੇਖੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਕਿੱਡੇ ਵੱਡੇ ਐਕਸ਼ਨ ਲੈ ਰਹੀ ਹੈ। ਨਾ ਤਾਂ ਕਿਸੇ ਅਫਸਰ ਨੂੰ ਛੱਡਿਆ ਜਾ ਰਿਹਾ ਔਰ ਨਾ ਹੀ ਕਿਸੇ ਸਿੰਗਰ ਨੂੰ ਛੱਡਿਆ ਜਾ ਰਿਹਾ, ਤੇ ਜਿਹੜੇ ਲੀਡਰ ਨੇ ਉਹ ਤੁਹਾਡੇ ਸਾਹਮਣੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਰ ਮੈਂ ਤੁਹਾਨੂੰ ਪਹਿਲੀ ਖਬਰ ਹੈ ਜਿਹੜੀ ਉਹ ਬਿਕਰਮ ਸਿੰਘ ਮਜੀਠੀਆ ਤੋਂ ਪਹਿਲਾਂ ਜਿਹੜਾ ਕਿ ਸਿੰਗਰ ਹੈ, ਇੱਕ ਸਿੰਗਰ ਫੜੇ ਗਏ ਨੇ, 36 ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦਾ ਬੇੜਾ ਇਹਨਾਂ ਲੋਕਾਂ ਨੇ ਹੀ ਡੋਬਿਆ, ਕਿਉਂਕਿ ਜਿਹੜਾ ਕਿ ਪਹਿਲਾਂ ਆਪਾਂ ਸਟੇਜਾਂ ਦੇ ਉੱਤੇ ਦੇਖਦੇ ਆ ਉਹ ਕੁਝ ਹੋਰ ਹੁੰਦਾ ਤੇ ਜਿਹੜਾ ਅੰਦਰ ਚੱਲ ਰਿਹਾ ਹੁੰਦਾ ਉਹ ਕੁਝ ਹੋਰ ਹੁੰਦਾ। ਪਤਾ ਨਹੀਂ ਹਜ਼ਾਰਾਂ ਲੱਖਾਂ ਲੋਕ ਇਹਨਾਂ ਦੇ ਫੈਨ ਵੀ ਹੁੰਦੇ ਨੇ, ਪਰ ਦਰਅਸਲ ਦੇ ਵਿੱਚ ਇਹ ਧਰੇ ਦੀ ਧਰੀ ਰਹਿ ਜਾਂਦੀ ਇਹਨਾਂ ਦੀ ਫੈਨ ਫੋਲੋਇੰਗ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਦੇਖੋ, 36 ਕਿਲੋ ਅਫੀਮ ਹੈ, ਕੋਈ ਥੋੜੀ ਮੋਟੀ ਨਹੀਂ ਹੈ। ਤਾਂ 36 ਕਿਲੋ ਅਫੀਮ ਸਮੇਤ ਸਿੰਗਰ ਕਿਹੜਾ ਗ੍ਰਿਫਤਾਰ ਹੋ ਗਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਜੱਜੀ ਬੀ ਨੂੰ ਲੈ ਕੇ ਆ, ਬਹੁਤ ਹੀ ਮਸ਼ਹੂਰ ਕਲਾਕਾਰ ਨੇ। ਸੁਣੋ।
ਕੰਟਰੋਲ ਬਿਊਰੋ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ 2015 ਦੇ ਇੱਕ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ। ਤਾਂ ਜਗਸੀਰ ਸਿੰਘ 2016 ਤੋਂ ਹੀ ਫਰਾਰ ਚੱਲ ਰਿਹਾ ਸੀ, ਤਾਂ ਪਛਾਣ ਬਦਲ ਕੇ ਕਾਨੂੰਨ ਤੋਂ ਲੰਬੇ ਸਮੇਂ ਤੱਕ ਬਚਦਾ ਰਿਹਾ ਹੈ। ਤਾਂ ਹੁਣ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ punjabi ਸਿੰਗਰ ਜਗਸੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ 2015 ਦਾ ਇੱਕ ਕੇਸ ਸੀ ਜਿਸ ਦੇ ਚੱਲਦਿਆਂ ਇਹ ਕਾਫੀ ਸਮੇਂ ਤੋਂ ਵਾਂਟਡ ਚੱਲ ਰਿਹਾ ਸੀ। ਤਾਂ ਨਾਰਕੋਟਿਕਸ ਕੰਟਰੋਲ ਬੋਰਡ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। 36 ਕਿਲੋ ਅਫੀਮ ਬਰਾਮਦਗੀ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ punjabi ਨਾਮੀ ਸਿੰਗਰ ਜਗਸੀਰ ਸਿੰਘ 36 ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਕਿੰਨੇ ਸਾਰੇ ਕਲਾਕਾਰ ਨੇ ਜਿਨ੍ਹਾਂ ਨੂੰ ਲੋਕ ਆਪਣਾ ਆਈਡਲ ਮੰਨਦੇ ਨੇ ਜਾਂ ਉਹਨਾਂ ਦੇ ਫੈਨ ਨੇ। ਤਾਂ ਹੁਣ ਇਹਨਾਂ ਦੀ ਫੈਨ ਫੋਲੋਇੰਗ ਹੈ ਜਿਹੜੀ ਉਹ ਧਰੀ ਦੀ ਧਰੀ, ਮੈਂ ਕਿਹਾ ਸੀ ਨਾ ਕਿ ਰਹਿ ਜਾਂਦੀ ਹੈ, ਉਹ ਇਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਜਿਵੇਂ ਹੁਣ 36 ਕਿਲੋ ਅਫੀਮ ਇੱਕ ਕਲਾਕਾਰ ਕੋਲੋਂ ਫੜੀ ਜਾਣੀ ਔਰ ਦੂਜੇ ਪਾਸੇ ਉਹਨਾਂ ਦੀ ਛਵੀ ਅੰਦਰ ਕੀ ਹੈ ਪੰਜਾਬ ਦੇ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਇਹਨਾਂ ਲੋਕਾਂ ਦੇ ਨਾਲ ਜਾ ਜੁੜਦੇ ਨੇ ਇਹ ਮਜੀਠੀਏ ਵਰਗੇ ਤਸਕਰਾਂ ਦੇ ਨਾਲ, ਜਿਹੜੇ ਕਿ ਬਹੁਤ ਵੱਡੇ ਮਗਰਮੱਛ ਨੇ ਪੰਜਾਬ ਦੇ ਅੰਦਰ। ਤਾਂ ਹੁਣ ਆ ਜਾਓ ਬਿਕਰਮ ਸਿੰਘ ਮਜੀਠੀਆ ਤੇ ਜੱਜੀ ਬੀ, ਜਿਹੜਾ ਕਿ ਆਪਣੇ ਪੰਜਾਬ ਦਾ ਬਹੁਤ ਵੱਡਾ ਮਸ਼ਹੂਰ ਕਲਾਕਾਰ ਹੈ, ਕਿਉਂਕਿ ਉਹਦੀ ਵੀ ਕਈ ਵਾਰ ਗੱਲ ਉੱਡੀ ਹੈ ਕਿ ਭਾਈ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਿਆ ਸੀ ਜਾਂ ਉਹ ਤਸਕਰ ਸੀ। ਬਹੁਤ ਵਾਰ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਪਰ ਚਿੱਟਾ ਲਾਉਂਦੇ ਨੇ ਜਾਂ ਉਹ ਨਸ਼ਾ ਵੇਚਦੇ ਨੇ ਜਾਂ ਕੋਈ ਇਹਨਾਂ ਲੋਕਾਂ ਦੇ ਨਾਲ ਇਹਨਾਂ ਦੇ ਲਿੰਕ ਨੇ, ਦੇਖੋ ਇਹ ਗੱਲ ਕੋਈ ਤੈਅ ਨਹੀਂ ਕਰ ਸਕਦਾ, ਕਿਉਂਕਿ ਬਹੁਤ ਸਾਰੇ punjabi ਸਿੰਗਰ ਵੀ ਨੇ, ਬਹੁਤ ਸਾਰੀਆਂ ਸੈਲੀਬ੍ਰਿਟੀ ਵੀ ਨੇ, ਇਹੋ ਜਿਹੇ ਤਸਕਰਾਂ ਦੇ ਨਾਲ ਲਿੰਕ ਰੱਖਦੇ ਨੇ। ਦੇਖੋ ਹੁਣ ਜੱਜੀ ਬੀ ਦਾ ਨਾਮ ਸਾਹਮਣੇ ਆਇਆ ਤਾਂ ਪੰਜਾਬ ਦਾ ਬੇੜਾ ਦੇਖੋ ਇਹਨਾਂ ਗੱਲਾਂ ਦੇ ਨਾਲ ਹੀ ਡੁੱਬਿਆ ਜਾਂਦਾ। ਭਾਵੇਂ ਬੰਦਾ ਤਸਕਰ ਹੈ ਚਾਹੇ ਨਹੀਂ, ਪਰ ਜਦੋਂ ਕਿਸੇ ਸੈਲੀਬ੍ਰਿਟੀ ਜਾਂ ਵੱਡੇ ਲੀਡਰ ਉਹ ਪੰਜਾਬ ਦੇ ਵਿੱਚੋਂ ਤਸਕਰੀ ਦਾ ਕੰਮ ਕਰਨ ਤਾਂ ਪੰਜਾਬ ਦੀ ਜਿਹੜੀ ਛਵੀ ਹੈ ਉਹ ਨਿਚਲੇ ਸਤਰ ਤੇ ਜਾ ਵੜਦੀ ਹੈ। ਹੁਣ Bikram Singh Majithia ਦੀ ਸਿਹਤ ਕਿਉਂ ਵਿਗੜ ਗਈ ਹੈ?
ਉਹ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਵਾਰ-ਵਾਰ, ਹਾਲੇ ਤੱਕ ਨਹੀਂ ਉਹਦੀ ਬੈਰਕ ਬਦਲੀ ਗਈ। ਪੰਜਾਬ ਦੀ ਸਰਕਾਰ ਉਹਨੂੰ ਬਦਲਣਾ ਵੀ ਨਹੀਂ ਚਾਹੁੰਦੀ ਤੇ ਬਦਲਣੀ ਵੀ ਨਹੀਂ ਚਾਹੀਦੀ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਦਾ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਖੁੱਲ੍ਹੇਆਮ ਯਾਨੀ ਲੁੱਟ ਮਚਾਈ, ਪੰਜਾਬ ਦੇ ਲੋਕਾਂ ਦਾ ਘਾਣ ਕੀਤਾ। ਪੰਜਾਬ ਦੀਆਂ ਮਾਵਾਂ ਅੱਜ ਵੀ, ਅੱਜ ਦੇ ਮੌਜੂਦਾ, ਅੱਜ ਦੀ 8 ਤਰੀਕ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੀਆਂ ਭਾਈ ਬਹੁਤ ਸਾਰੀਆਂ ਮਾਵਾਂ ਰੋ ਰਹੀਆਂ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਨੂੰ ਭਗਵੰਤ ਮਾਨ ਦੇ ਜ਼ਰੀਏ ਪ੍ਰਮਾਤਮਾ ਭਾਈ ਸਜ਼ਾ ਦੇ ਰਿਹਾ। ਹੁਣ ਇਹਨਾਂ ਦੇ ਵਕੀਲਾਂ ਦੇ ਵੀ ਪੈਰ ਨਹੀਂ ਲੱਗਣ ਦੇ ਰਿਹਾ। ਉਹ ਜਿਹੜਾ ਬਾਹਰਲਾ ਬੰਗਲੌਰ ਦਾ ਵਕੀਲ ਬੁਲਾਇਆ ਸੀ, ਉਹ ਬੰਦਾ ਵੀ ਹੁਣ ਇਹਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਸਾਡੀ ਮੁੱਖ ਨਿਆਂਇਕ ਅਦਾਲਤਾਂ ਨੇ, ਉਹਨਾਂ ਨੂੰ ਵੀ ਪਤਾ ਹੈ ਕਿ Bikram Singh Majithia ਚਿੱਟੇ ਦਾ ਤਸਕਰ ਹੈ, ਪੰਜਾਬ ਦਾ ਬੇੜਾ ਡੋਬਣ ਵਾਲਾ ਇਨਸਾਨ ਹੈ। ਵਿਜੀਲੈਂਸ ਬਿਊਰੋ ਉਹਨਾਂ ਦੇ ਹੱਥ ਪੈਰ ਬੰਨ੍ਹਣ ਆਇਆ ਸੀ ਉਹ ਵਕੀਲ, ਦਰਅਸਲ ਦੇ ਵਿੱਚ ਉਹਦਾ ਹੁਣ ਉਲਟਾ ਹੋ ਚੁੱਕਿਆ। Bikram Singh Majithia ਦੀ ਜਿਹੜੀ ਗਿਣਤੀ ਆ, ਇਹ ਹੁਣ ਇਹ ਨਹੀਂ ਪਤਾ ਕਿ ਡਿਬਰੂਗੜ੍ਹ ਦੇ ਵਿੱਚ ਕੱਟ ਦਿੱਤੀ ਜਾਵੇ, ਕਿਉਂਕਿ ਲੋਕਾਂ ਦਾ ਕਹਿਣਾ ਇਹੀ ਹੈ, ਕਹਿੰਦੇ ਜੀ ਜਾਂ ਤਾਂ Bikram Singh Majithia ਨੂੰ ਕਾਲੇ ਪਾਣੀ ਦੇ ਵਿੱਚ ਭੇਜੋ, ਨਹੀਂ ਤਾਂ ਫਿਰ ਇਹਨੂੰ ਡਿਬਰੂਗੜ੍ਹ ਦੇ ਵਿੱਚ ਤਾਂ ਪੱਕਾ ਹੀ ਸ਼ਿਫਟ ਕਰ ਦਿਓ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਸਾਡੇ ਲੋਕ ਹੋਰ ਵੀ ਬੰਦ ਨੇ ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਨੇ ਅਸਾਮ ਦੇ ਵਿੱਚ ਬੰਦ ਕੀਤਾ। ਪਰ ਹੁਣ Bikram Singh Majithia ਤਾਂ ਬਹੁਤ ਵੱਡਾ ਤਸਕਰ ਹੈ, ਇਹਨੂੰ ਤਾਂ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਕਹਿੰਦੇ ਨੇ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ। ਬਹੁਤ ਸਾਡੇ ਪੰਜਾਬ ਦੇ ਹੋਰ ਯੂਟਿਊਬਰ ਨੇ ਜਿਹੜੇ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਇਹਨੂੰ ਪੰਜਾਬ ਦੇ ਅੰਦਰੋਂ ਕੱਢੋ, ਇਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਫਿਰ ਤੁਸਾਂ ਵੇਖੀ ਏ ਬਿਕਰਮ ਮਜੀਠੀਏ ਦੀ ਕੀ ਹਾਲਤ ਹੋ ਗਈ ਏ ਜੇਲ੍ਹ ਦੇ ਵਿੱਚ। ਕਾਫੀ ਸਾਰੀਆਂ ਰਿਕੁਐਸਟਾਂ ਜਿਹੜੀਆਂ ਨੇ ਵਕੀਲ ਦੀ, ਬਿਕਰਮ ਮਜੀਠੀਆ ਦੇ ਵਕੀਲ ਦੀ ਤਰਫੋਂ ਜਿਹੜੀਆਂ ਪਾਈਆਂ ਗਈਆਂ ਕਿ ਉਹਦੀ ਜਿਹੜੀ ਬੈਰਕ ਏ ਉਹਨੂੰ ਬਦਲਿਆ ਜਾਏ, ਡਿਬਰੂਗੜ੍ਹ ਜੇਲ੍ਹ 'ਚ, ਠੀਕ ਹੈ, ਘੱਲਣ ਦੀਆਂ ਗੱਲਾਂ ਹੁੰਦੀਆਂ ਪਈਆਂ ਸਨ, ਲੇਕਿਨ ਇੱਥੇ ਭਗਵੰਤ ਮਾਨ ਨੇ ਕਿਹਾ ਜਾਂਦਾ ਪਿਆ ਕਿ ਉਹਦੀ ਜਿਹੜੀ ਟਰਾਂਸਫਰ ਹੈ, ਮਤਲਬ ਇੱਕ ਥਾਂ ਤੋਂ ਦੂਜੀ ਜਗ੍ਹਾ, ਉਹ ਰੋਕੀ ਦੀ ਹੈ, ਠੀਕ ਹੈ। ਤੇ ਭਗਵੰਤ ਮਾਨ ਨੇ ਇੱਥੇ ਕਿਉਂ ਕੀਤਾ ਹੈ? ਤੇ ਕਿਹਾ ਜਾਂਦਾ ਪਿਆ ਕਿ ਬਹੁਤ ਵੱਡੇ ਲੈਵਲ ਤੇ ਉਹ ਨਸ਼ਾ ਤਸਕਰ ਹੈ, ਐਸੇ ਕਰਕੇ ਉਹਦੀ ਇਹੋ ਜਿਹੀ ਕੋਈ ਵੀ ਅਪੀਲ ਨਹੀਂ ਸੁਣੀ ਜਾਏਗੀ, ਉਹਦੇ ਤੇ ਕੋਈ ਅਮਲ ਨਹੀਂ ਕੀਤਾ ਜਾਏਗਾ। ਨਾਲ ਇਹਨਾਂ ਨੇ ਇੱਥੇ ਗੱਲ ਕੀਤੀ ਗੁਲੂਕਾਰ ਦੀ, ਜਿਹਦੇ ਤੇ ਕੇਸ ਸੀ ਅੱਜ ਤੋਂ ਕਾਫੀ ਸਾਲ ਪਹਿਲਾਂ ਦਾ, ਤੇ ਉਹ ਜਿਹੜਾ ਗੁਲੂਕਾਰ ਏ, ਜਿਹੜਾ ਸਿੰਗਰ ਏ, ਉਹ ਮਤਲਬ ਲਾਈਕ ਫੜਿਆ ਨਹੀਂ ਸੀ ਜਾਂਦਾ ਪਿਆ, ਤੇ ਹੁਣ ਜਿਹੜਾ ਉਹਦੀ ਗ੍ਰਿਫਤਾਰੀ ਹੋਈ ਏ ਤੇ ਕਿਹਾ ਜਾਂਦਾ ਪਿਆ ਕਿ ਕੋਈ 36 ਕਿਲੋ ਅਫੀਮ ਸੀ, ਉਹ ਫੜੀ ਏ, ਉਹਦੇ ਨਾਲ ਉਹਨੂੰ ਫੜਿਆ ਗਿਆ। ਤੇ ਇਹ ਇੰਤਹਾਈ ਅਫਸੋਸ ਦੀ ਗੱਲ ਹੈ ਕਿ ਉਹ ਲੋਕ ਜਿਨ੍ਹਾਂ ਨੂੰ ਅਸੀਂ ਆਈਡਲ ਮੰਨਦੇ ਹਾਂ, ਜਿਨ੍ਹਾਂ ਨੂੰ ਅਸੀਂ ਦੇਖ ਕੇ ਬਹੁਤ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਕਰਨੇ ਆਂ, ਉਹੀ ਲੋਕ ਇਹੋ ਜਿਹੇ ਕੰਮ ਕਰਦੇ ਨੇ। ਤੇ ਇੱਥੇ ਇਹੋ ਜਿਹੇ ਲੈਵਲ ਤੇ ਲੋਕ ਜਿਹੜੇ ਨੇ, ਜਦੋਂ ਇਹੋ ਜਿਹੇ ਕੰਮ ਕਰਨਗੇ, ਜ਼ਾਹਿਰੀ ਜਿਹੀ ਗੱਲ ਹੈ, ਥੱਲੇ ਲੈਵਲ ਤੇ ਕੀ ਕੀ ਹੋ ਸਕਦਾ ਹੈ ਤੇ ਕਿੰਨੀਆਂ ਚੀਜ਼ਾਂ ਖਰਾਬ ਹੋ ਸਕਦੀਆਂ ਨੇ। ਤੇ ਇੱਥੇ ਇਹੀ ਵਜ੍ਹਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਜਿਹੜਾ ਹੈ ਉਹ ਵਿਕਦਾ ਹੈ ਤੇ ਨੌਜਵਾਨ ਨਸਲ ਜਿਹੜੀ ਹੈ ਉਹ ਲੈ ਲੈ ਕੇ ਪੀਂਦੀ ਹੈ ਤੇ ਆਪਣੀਆਂ ਜ਼ਿੰਦਗੀਆਂ ਤਬਾਹ ਕਰਦੀ ਪਈ ਹੈ। ਤੇ ਇੱਥੇ ਸਾਰਿਆਂ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜਿਹੜਾ ਉੱਤੇ ਦੇ ਲੈਵਲ ਦੇ ਲੋਕ ਨੇ, ਉਹਨਾਂ ਨੂੰ ਪਹਿਲਾਂ ਫੜਿਆ ਜਾਏ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏ ਤੇ ਫਿਰ ਜਿਹੜਾ ਥੱਲੇ ਦੇ ਲੈਵਲ ਦੇ ਲੋਕ ਜਿਹੜੇ ਨੇ ਉਹ ਬਾਜ਼ ਆ ਸਕਦੇ ਨੇ। ਅਦਰਵਾਈਜ਼ ਇਹ ਚੀਜ਼ ਜਿਹੜੀ ਪੋਸੀਬਲ ਨਹੀਂ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।